ਵੀਰਵਾਰ ਦੀ ਰਾਤ ਰਾਜਪੁਰਾ ਪਟਿਆਲਾ ਰੋਡ ਸਥਿਤ ਸ਼ਿਵਮ ਕੋਲਡ ਸਟੋਰ, ਸ਼ਿਵਮ ਕੋਲਡ ਸਟੋਰ ਦੇ ਵਿੱਚ ਅਚਾਨਕ ਅਮੋਨੀਅਮ ਗੈਸ ਲੀਕ ਹੋ ਗਈ। ਗੈਸ ਲੀਕ ਹੋਣ ਤੋਂ ਬਾਅਦ ਹੜਕੰਪ ਮਚ ਗਿਆ। ਬਿਨਾਂ ਦੇਰੀ ਕੀਤੇ ਫਾਇਰ ਬ੍ਰਿਗੇਡ ਨੂੰ ਸੂਚਿਤ ਕੀਤਾ ਗਿਆ। ਫਾਇਰ ਬ੍ਰਿਗੇਡ ਦੀ ਟੀਮਾਂ ਉੱਥੇ ਪਹੁੰਚੀਆਂ। ਫਾਇਰ ਬ੍ਰਿਗੇਡ ਟੀਮਾਂ ਉੱਥੇ ਪਹੁੰਚੀਆਂ। ਉਹ ਗੈਸ ਲੀਕੇਜ ਨੂੰ ਬੰਦ ਕਰਨ ਦੀ ਕੋਸ਼ਿਸ਼ ਕੀਤੀ ਗਈ, ਸਮੱਸਿਆ ਦਾ ਹੱਲ ਕਰਨ ਦੀ ਕੋਸ਼ਿਸ਼ ਕੀਤੀ ਗਈ, ਪਰ ਇਸ ਤੋਂ ਬਾਵਜੂਦ ਵੀ ਫਾਇਰ ਬ੍ਰਿਗੇਡ ਦੇ ਤਿੰਨ ਕਰਮਚਾਰੀ ਉਸ ਗੈਸ ਲੀਕੇਜ ਦੀ ਚਪੇਟ ਵਿੱਚ ਆ ਗਏ, ਜਿਨ੍ਹਾਂ ਨੂੰ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਉਪਚਾਰ ਤੋਂ ਬਾਅਦ ਉਹਨਾਂ ਨੂੰ ਛੁੱਟੀ ਦੇ ਦਿੱਤੀ ਗਈ। ਪਰ ਇੱਥੇ ਸਵਾਲ ਇਹ ਉੱਠਦਾ ਹੈ, ਸਵਾਲ ਇਹ ਖੜ੍ਹਾ ਹੁੰਦਾ ਹੈ ਕਿ ਜਿਸ ਕੋਲਡ ਸਟੋਰ ਦੇ ਵਿੱਚ ਇਹ ਅਮੋਨੀਅਮ ਗੈਸ ਲੀਕ ਹੋਈ, ਉਹਨਾਂ ਦੇ ਕੋਲ ਇਹ ਦੱਸਿਆ ਜਾਂਦਾ ਹੈ ਕਿ ਉਹ ਸਪੈਸ਼ਲ ਮਾਸਕ ਨਹੀਂ ਸਨ, ਜਦੋਂ ਕਿਤੇ ਇਹਦੀ ਸਥਿਤੀ ਆਵੇ ਤੇ ਉਹ ਜਿਹੜੀ ਗੈਸ ਹੈ ਕਿਸੇ ਵਿਅਕਤੀ ਦੇ ਸਰੀਰ ਦੇ ਵਿੱਚ ਐਂਟਰ ਨਾ ਕਰ ਸਕੇ। ਨਮਸਕਾਰ ਜੀ ਦੋਸਤੋ, ਮੈਂ ਪਵਨ ਮੁਖੀਜਾ, MUKHIJA REAL NEWS ਤੁਹਾਡਾ ਸਭ ਦਾ ਸਵਾਗਤ ਕਰਦਾ ਹਾਂ। ਰਾਜਪੁਰਾ ਪਟਿਆਲਾ ਰੋਡ ਤੇ ਸ਼ਿਵਮ ਕੋਲਡ ਸਟੋਰ ਸਥਿਤ ਹੈ। ਇਹ ਕਈ ਸਾਲਾਂ ਤੋਂ ਇੱਕ ਕੋਲਡ ਸਟੋਰ ਹੈ। ਕੋਲਡ ਸਟੋਰ ਦੇ ਵਿੱਚ ਅਮੋਨੀਅਮ ਗੈਸ ਦੇ ਰਾਹੀਂ ਕੰਮ ਸਿਰੇ ਚਲਾਇਆ ਜਾਂਦਾ। ਇਤਨਾ ਕਹਿ ਸਕਦੇ ਹਾਂ ਕਿ ਉਹ ਜਿਹੜਾ ਉੱਥੇ ਠੰਡਕ ਵਾਲਾ ਸਿਸਟਮ ਹੈ, ਉਹਦੇ ਰਾਹੀਂ ਅਮੋਨੀਅਮ ਗੈਸ ਦੀ ਮਦਦ ਲਈ ਜਾਂਦੀ ਹੈ। ਕਿਹਾ ਜਾਂਦਾ ਹੈ ਗੈਸ ਬੜੀ ਖਤਰਨਾਕ ਹੁੰਦੀ ਹੈ, ਇਤਨੀ ਖਤਰਨਾਕ ਹੁੰਦੀ ਹੈ ਕਿ ਜੇ ਕਿਸੇ ਦੇ ਜ਼ਿਆਦਾ ਸਰੀਰ ਦੇ ਵਿੱਚ ਚਲੀ ਜਾਵੇ ਤਾਂ ਇਹ ਜਾਨਲੇਵਾ ਵੀ ਸਾਬਿਤ ਹੋ ਸਕਦੀ ਹੈ, ਸਰੀਰ ਦੇ ਲਈ ਬਹੁਤ ਨੁਕਸਾਨਦੇਹ ਹੈ। ਪਰ ਰਾਤ ਕੱਲ੍ਹ ਕਰੀਬ 8 ਵਜੇ ਫਾਇਰ ਬ੍ਰਿਗੇਡ ਨੂੰ ਫੋਨ ਗਿਆ ਕਿ ਉਸ ਕੋਲਡ ਸਟੋਰ ਦੇ ਵਿੱਚ ਗੈਸ ਲੀਕ ਹੋ ਗਈ ਹੈ, ਅਮੋਨੀਅਮ ਗੈਸ ਲੀਕ ਹੋ ਗਈ। ਫਾਇਰ ਬ੍ਰਿਗੇਡ ਟੀਮ ਮੌਕੇ ਤੇ ਪਹੁੰਚੀ। ਟੀਮਾਂ ਵੱਲੋਂ ਕੋਸ਼ਿਸ਼ ਕੀਤੀ ਗਈ ਕਿ ਉਹ ਜਿਹੜੀ ਗੈਸ ਲੀਕੇਜ ਹੈ, ਉਹਦੀ ਸਮੱਸਿਆ ਦਾ ਹੱਲ ਹੋ ਜਾਵੇ ਤਾਂ ਕਿ ਕੋਈ ਜ਼ਿਆਦਾ ਨੁਕਸਾਨ ਨਾ ਹੋਵੇ। ਇੱਥੇ ਜਦੋਂ ਫਾਇਰ ਕਰਮਚਾਰੀ ਇਸ ਸਮੱਸਿਆ ਦਾ ਹੱਲ ਕਰ ਰਹੇ ਸਨ, ਗੈਸ ਲੀਕੇਜ ਨੂੰ ਰੋਕਣ ਦੀ ਕੋਸ਼ਿਸ਼ ਕਰ ਰਹੇ ਸਨ, ਤਾਂ ਤਿੰਨ ਕਰਮਚਾਰੀ ਦੀ ਚਪੇਟ ਵਿੱਚ ਆ ਗਏ। ਉਹਨਾਂ ਨੂੰ ਬਿਨਾਂ ਦੇਰੀ ਕੀਤੇ ਸਰਕਾਰੀ ਹਸਪਤਾਲ ਵਿੱਚ ਇਲਾਜ ਦੇ ਲਈ ਦਾਖਲ ਕਰਵਾਇਆ ਗਿਆ। ਖਬਰ ਅੱਗ ਦੀ ਤਰ੍ਹਾਂ ਪ੍ਰਸ਼ਾਸਨ ਤੱਕ ਫੈਲੀ। ਪ੍ਰਸ਼ਾਸਨ ਅਧਿਕਾਰੀ ਵੀ ਹਸਪਤਾਲ ਦੇ ਵਿੱਚ ਪਹੁੰਚੇ, ਮੌਕੇ ਤੇ ਵੀ ਪਹੁੰਚੇ। ਡੀਸੀ ਦੇ ਇਲਾਵਾ ਤਹਿਸੀਲਦਾਰ ਨੇ ਵੀ ਦੌਰਾ ਕੀਤਾ। ਕੁਝ ਘੰਟੇ ਦੀ ਮੁਸ਼ੱਕਤ ਤੋਂ ਬਾਅਦ ਗੈਸ ਲੀਕੇਜ ਦੀ ਸਮੱਸਿਆ ਦਾ ਹੱਲ ਕਰ ਲਿਆ ਗਿਆ। ਇਹ ਵੀ ਦੱਸਿਆ ਜਾਂਦਾ ਹੈ ਕਿ ਇਸ ਸਮੱਸਿਆ ਦੇ ਹੱਲ ਦੇ ਲਈ ਜਿਹੜੀ ਸੀਲ ਕੈਮੀਕਲ ਦੇ ਦੋ ਕਰਮਚਾਰੀ ਜੋ ਟੈਕਨੀਸ਼ੀਅਨ ਨੇ, ਉਹਨਾਂ ਨੂੰ ਵੀ ਉੱਥੇ ਬੁਲਾਇਆ ਗਿਆ ਸੀ।
ਪਰ ਕੁੱਲ ਮਿਲਾ ਕੇ ਕਿਹਾ ਜਾ ਸਕਦਾ ਹੈ ਕਿ ਸਮੇਂ ਰਹਿੰਦੇ ਇਸ ਸਮੱਸਿਆ ਦਾ ਹੱਲ ਕਰ ਲਿਆ ਗਿਆ। ਪਰ ਇਸ ਸਮੱਸਿਆ ਦਾ ਹੱਲ ਕਰਨ ਤੋਂ ਬਾਅਦ ਕਈ ਤਰ੍ਹਾਂ ਦੇ ਸਵਾਲ ਵੀ ਖੜ੍ਹੇ ਹੋ ਗਏ, ਕਈ ਤਰ੍ਹਾਂ ਦੇ ਸਵਾਲ ਵੀ ਛਿੜ ਗਏ, ਕਿਉਂਕਿ ਇਹ ਕਿਹਾ ਜਾ ਸਕਦਾ ਹੈ ਕਿ ਜਿਸ ਵੀ ਕੋਲਡ ਸਟੋਰ ਦੇ ਵਿੱਚ ਜਾਂ ਜਿੱਥੇ ਵੀ ਅਮੋਨੀਅਮ ਗੈਸ ਦਾ ਕੰਮ ਹੁੰਦਾ ਹੈ, ਅਮੋਨੀਅਮ ਗੈਸ ਦੇ ਰਾਹੀਂ ਕੰਮ ਨੂੰ ਸਿਰੇ ਚੜ੍ਹਾਇਆ ਜਾਂਦਾ ਹੈ, ਉੱਥੇ ਦੇ ਕਰਮਚਾਰੀਆਂ ਨੂੰ ਜਾਂ ਉੱਥੇ ਦੇ ਰਹਿਣ ਵਾਲੇ ਵਿਅਕਤੀਆਂ ਨੂੰ ਤਾਂ ਇਸ ਗੱਲ ਦਾ ਪਤਾ ਹੋਣਾ ਚਾਹੀਦਾ ਹੈ ਕਿ ਇਹ ਅਮੋਨੀਅਮ ਗੈਸ ਕਿਸੇ ਵੀ ਸਮੇਂ ਲੀਕ ਹੋ ਸਕਦੀ ਹੈ, ਕੋਈ ਸਮੱਸਿਆ ਪੈਦਾ ਹੋ ਸਕਦੀ ਹੈ। ਇਸ ਲਈ ਚਾਹੀਦਾ ਹੁੰਦਾ ਕਿ ਜਦੋਂ ਇਹ ਸ਼ੰਕਾ ਰਹਿੰਦੀ ਹੋਵੇ, ਇਹ ਸੰਭਾਵਨਾ ਬਣੀ ਰਹਿੰਦੀ ਹੋਵੇ, ਤਾਂ ਇਸ ਲਈ ਜ਼ਰੂਰੀ ਹੋ ਜਾਂਦਾ ਹੈ ਕਿ ਜਿਹੜੇ ਵੀ ਉੱਥੇ ਦੇ ਕਰਮਚਾਰੀ ਨੇ ਜਾਂ ਮਾਲਕ ਨੇ, ਕੰਮ ਕਰਨ ਵਾਲੇ ਨੇ, ਉਹਨਾਂ ਦੇ ਲਈ ਪਹਿਲੇ ਤੋਂ ਪੁਖਤਾ ਪ੍ਰਬੰਧ ਜਿਹੜੇ ਕੀਤੇ ਜਾਣੇ ਚਾਹੀਦੇ ਹਨ। ਕਹਿਣ ਦਾ ਭਾਵ ਹੈ ਕਿ ਸਪੈਸ਼ਲ ਮਾਸਕ ਹੋਣੇ ਚਾਹੀਦੇ ਹਨ, ਤਾਂ ਕਿ ਜਦੋਂ ਕੋਈ ਇਹਦੀ ਸਥਿਤੀ ਆਵੇ ਤਾਂ ਜਿਹੜੇ ਉੱਥੇ ਦੇ ਕੰਮ ਕਰ ਰਹੇ ਨੇ ਜਾਂ ਉੱਥੇ ਰਹਿ ਰਹੇ ਨੇ, ਤਾਂ ਉਹ ਸਪੈਸ਼ਲ ਮਾਸਕ ਪਾ ਸਕਣ, ਤਾਂ ਕਿ ਜਿਹੜਾ ਉਹ ਅਮੋਨੀਅਮ ਗੈਸ ਹੈ ਉਹ ਕਿਸੇ ਦੇ ਸਰੀਰ ਦੇ ਵਿੱਚ ਐਂਟਰ ਨਾ ਕਰ ਸਕੇ, ਕਿਉਂਕਿ ਸਭ ਜਾਣਦੇ ਨੇ ਕਿ ਅਮੋਨੀਅਮ ਗੈਸ ਬਹੁਤ ਘਾਤਕ ਹੈ, ਬਹੁਤ ਹਾਨੀਕਾਰਕ ਹੈ। ਜੇ ਕਿਸੇ ਦੇ ਸਰੀਰ ਵਿੱਚ ਐਂਟਰ ਕਰ ਜਾਵੇ ਤਾਂ ਉਸ ਦੇ ਲਈ ਬਹੁਤ ਨੁਕਸਾਨਦੇਹ ਸਾਬਿਤ ਹੋ ਜਾਂਦੀ ਹੈ। ਪਰ ਜੋ ਸੂਤਰ ਦੱਸਦੇ ਨੇ ਕਿ ਉਸ ਕੋਲਡ ਸਟੋਰ ਦੇ ਮਾਲਕਾਂ ਦੇ ਕੋਲ ਕਿਸੇ ਤਰ੍ਹਾਂ ਦੇ ਸਪੈਸ਼ਲ ਮਾਸਕ ਨਹੀਂ ਸਨ, ਕਿਉਂਕਿ ਜਦੋਂ ਸੂਤਰਾਂ ਦੇ ਜਦੋਂ ਫਾਇਰ ਬ੍ਰਿਗੇਡ ਦੇ ਕਰਮਚਾਰੀ ਗਏ ਤਾਂ ਕਿਸੇ ਵੀ ਵਿਅਕਤੀ ਨੇ, ਜਿਹੜੇ ਵੀ ਉੱਥੇ ਖੜ੍ਹੇ ਸਨ, ਕਿਸੇ ਤਰ੍ਹਾਂ ਦਾ ਸਪੈਸ਼ਲ ਮਾਸਕ ਨਹੀਂ ਪਾਇਆ ਹੋਇਆ ਸੀ। ਦੋਸਤੋ, ਇਹ ਤਾਂ ਸਵਾਲ ਖੜ੍ਹਾ ਹੁੰਦਾ ਹੈ ਕਿ ਆਖਰ ਉਹਨਾਂ ਨੇ ਸਪੈਸ਼ਲ ਮਾਸਕ ਵਰਗੇ ਜਿਹੜੇ ਛੋਟੇ ਛੋਟੇ ਕੰਮ ਹੁੰਦੇ ਨੇ, ਉਹ ਵੀ ਨਹੀਂ ਕੀਤੇ ਹੋਏ ਸਨ, ਜਦ ਕਿ ਇਹ ਤਾਂ ਕਿਹਾ ਜਾ ਰਿਹਾ ਕਿ ਫਾਇਰ ਇਕਵਿਪਮੈਂਟ ਤਾਂ ਉੱਥੇ ਲੱਗੇ ਹੋਏ ਸਨ, ਪਰ ਸਪੈਸ਼ਲ ਮਾਸਕ ਨਹੀਂ ਸਨ। ਦੋਸਤੋ, ਜਦੋਂ ਇਸ ਸੰਬੰਧੀ ਸ਼ਿਵਮ ਕੋਲਡ ਸਟੋਰ ਦੇ ਮਾਲਿਕ ਰਿਤਿਸ਼ ਟਾਟਾ ਨਾਲ ਸੰਪਰਕ ਕੀਤਾ ਤਾਂ ਉਹਨਾਂ ਨੇ ਕਿਹਾ ਕਿ ਸਾਡੇ ਕੋਲ ਸਪੈਸ਼ਲ ਮਾਸਕ ਮੌਜੂਦ ਸਨ, ਅਸੀਂ ਸਪੈਸ਼ਲ ਮਾਸਕ ਪਾਏ ਹੋਏ ਸਨ। ਕੁੱਲ ਮਿਲਾ ਕੇ ਕਿਹਾ ਜਾ ਸਕਦਾ ਉਹਨਾਂ ਨੇ ਸਪੈਸ਼ਲ ਮਾਸਕ ਜਿਹੜਾ ਨਾ ਹੋਣ ਦੀ ਖਬਰ ਦਾ ਖੰਡਨ ਕੀਤਾ। ਉਹਨਾਂ ਵੱਲੋਂ ਕਿਹਾ ਕਿ ਉਹਨਾਂ ਕੋਲ ਸਪੈਸ਼ਲ ਮਾਸਕ ਸਨ, ਮੌਜੂਦ ਹਨ। ਇਸ ਤੋਂ ਇਲਾਵਾ ਜਦੋਂ ਨਗਰ ਕੌਂਸਲ ਦੇ ਪ੍ਰਧਾਨ ਨਰਿੰਦਰ ਸ਼ਾਸਤਰੀ ਨਾਲ ਸੰਪਰਕ ਕੀਤਾ ਤਾਂ ਉਹਨਾਂ ਨੇ ਕਿਹਾ ਕਿ ਫਾਇਰ ਬ੍ਰਿਗੇਡ ਦੇ ਵਿੱਚ ਜੋ ਵੀ ਕਮੀਆਂ ਨੇ, ਉਹਨਾਂ ਨੂੰ ਜੋ ਵੀ ਸਮਾਨ ਚਾਹੀਦਾ ਹੈ, ਉਹ ਪਹਿਲੇ ਹੀ ਪੁੱਛ ਚੁੱਕੇ ਨੇ ਕਿ ਕਿਹੜੇ ਕਿਹੜੇ ਸਮਾਨ ਦੀ ਲੋੜ ਹੁੰਦੀ ਹੈ। ਹੁਣ ਹੀ ਪੁੱਛਿਆ ਜਾਏਗਾ ਕਿ ਜੋ ਵੀ ਕਿਸੇ ਸਮੇਂ ਕਿਤੇ ਜਾਣ ਵੇਲੇ ਕਿਸੇ ਸਮਾਨ ਦੀ ਜ਼ਰੂਰੀ ਲੋੜ ਹੈ, ਉਹ ਲੋੜ ਸੰਬੰਧੀ ਨਾਗਰਿਕ ਨੂੰ ਦੱਸਿਆ ਜਾਵੇ ਤਾਂ ਕਿ ਉਹ ਜਿਹੜੀ ਕਮੀ ਹੈ, ਉਹ ਸਮੇਂ ਰਹਿੰਦੇ ਉਹ ਕਮੀ ਦੂਰ ਕੀਤੀ ਜਾ ਸਕੇ। ਦੋਸਤੋ, ਅੱਜ ਲਈ ਬਸ ਇਤਨਾ ਹੀ। ਨਮਸਕਾਰ, ਜੈ ਹਿੰਦ।